ये मोबाइल किताबें खा गया। पड़ोस की दोस्ती, मेल मिलाप खा गया।
ਮੱਥੇ ਦੀ ਚੜ੍ਹਾਈ ਆ, ਉੱਤੀਆਂ ਨੇ ਗੱਲਾਂ ਮਿੱਠੇ ਦਾਲ ਦੀਆਂ, ਉੱਤੀਆਂ ਨੇ ਗੱਲਾਂ ਮਿੱਠੇ ਦਾਲ ਦੀਆਂ। ਓ ਪੁੱਤ ਮਿੱਠਿਆ। ਹਾਂ ਬਾਪੂ।
ਓ ਕੀ ਕਰਦਾ ਸੀ ਓਏ?
ਬਾਪੂ, ਮੈਂ ਤਾਂ ਦਾਣਾ ਦਾਉਂਦਾ ਸੀ।
ਓ ਬੱਲੇ ਬੱਲੇ ਪੁੱਤ, ਐਂ ਕਰੀਂ, ਘਰ ਦਾ ਧਿਆਨ ਰੱਖੀਂ, ਮੈਂ ਮਾੜਾ ਜਿਹਾ ਬਾਜ਼ਾਰ ਜਾ ਆਵਾਂ।
ਚੰਗਾ ਬਾਪੂ।
ਓਏ ਜੇ ਕੋਈ ਆਇਆ, ਕਿਸੇ ਨੂੰ ਕੋਈ ਚੀਜ਼ ਨਾ ਦੇਈਂ।
ਚੰਗਾ ਬਾਪੂ।
ਓ ਬੱਲੇ ਮੇਰਾ ਸੋਹਣਾ ਪੁੱਤ।
ਉਹ ਤਾਂ ਬਾਪੂ ਮੈਂ ਹੈਗਾ ਹੀ ਆ। ਉੱਤੀਆਂ ਨੇ ਗੱਲਾਂ ਮਿੱਠੇ ਦਾਲ ਦੀਆਂ, ਉੱਤੀਆਂ ਨੇ ਗੱਲਾਂ ਮਿੱਠੇ ਦਾਲ ਦੀਆਂ।
ਓ ਮਿੱਠਿਆ, ਘਰੇ ਈ ਐ?
ਓ ਤੈਨੂੰ ਦੀਂਹਦਾ ਨੀ? ਓਏ ਤਾਂ ਫੁੱਟਬਾਲ 'ਚ ਤਾਂ ਤਿੱਤਲੀ ਤੇਰੇ ਮੂਹਰੇ ਖੜ੍ਹਾ।
ਓਏ ਗੱਲ ਤਾਂ ਤੇਰੀ ਪੱਕੀ ਆ ਓਏ। ਓਏ ਕੀ ਕਰੀ ਜਾਂਦਾ ਸੀ?
ਓਏ ਮੈਂ ਤਾਂ ਦਾਣਾ ਦਾਉਂਦਾ ਸੀ।
ਓ ਬਈ, ਤੂੰ ਸਿਆਣੇ ਵਾਂਗੂ ਗਾਉਣਾ।
ਉਹ ਤਾਂ ਮੈਂ ਗਾਉਣਾ, ਮੇਰੀ ਤਾਂ ਚੜ੍ਹਾਈ ਹੋਈ ਬਾਹਲੀ ਆ।
ਉਹ ਤਾਂ ਹੈਗੀ ਆ। ਓਏ ਮੈਂ ਤਾਂ ਸੱਚ ਤੇਰੇ ਕੋਲ ਇੱਕ ਕੰਮ ਆਇਆ ਸੀ।
ਓ ਕੀ ਕੰਮ ਸੀ?
ਓ ਬਈ, ਸਾਡੇ ਘਰੇ ਆ ਗਏ ਰਿਸ਼ਤੇਦਾਰ, ਮੈਨੂੰ ਤੁਹਾਡਾ ਮੰਜਾ ਚਾਹੀਦਾ।
ਓ ਬਈ, ਮੰਜਾ ਮੁੰਜਾ ਨਹੀਂ ਮਿਲਦਾ।
ਓਏ ਕਿਉਂ?
ਬਾਪੂ ਨੇ ਕਿਹਾ ਕਿਸੇ ਨੂੰ ਕੋਈ ਚੀਜ਼ ਨਹੀਂ ਦੇਣੀ।
ਓਏ ਤੇਰੇ ਬਾਪੂ ਨੇ ਇਹ ਕਿਹਾ ਕਿਸੇ ਨੂੰ ਕੋਈ ਚੀਜ਼ ਨਾ ਦੇਈਂ, ਐਂ ਤਾਂ ਨਹੀਂ ਕਿਹਾ ਵੀ ਕੌੜੇ ਨੂੰ ਕੋਈ ਚੀਜ਼ ਨਾ ਦੇਈਂ।
ਓ ਗੱਲ ਤਾਂ ਤੇਰੀ ਪੱਕੀ ਆ ਓਏ, ਫੇਰ ਲੈ ਦਾ।
ਚੰਗਾ।
ਚੰਗਾ। ਬਾਈ, ਬਾਪੂ ਦੇ ਆਉਣ ਤੋਂ ਪਹਿਲਾਂ ਪਹਿਲਾਂ ਫੜਾ ਦੀਂ ਯਾਰ।
ਓਏ ਤੂੰ ਫਿਕਰ ਨਾ ਕਰ ਯਾਰਾ, ਤੇਰੇ ਬਾਪੂ ਦੇ ਆਉਣ ਤੋਂ ਪਹਿਲਾਂ ਪਹਿਲਾਂ ਫੜਾ ਦੂੰ।
ਚੰਗਾ, ਚੰਗਾ।
ਚੰਗਾ।
ਲੈ ਬਾਈ, ਹੁਣ ਆਪਾਂ ਪੜ੍ਹਦੇ ਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਪਬਲਿਕ ਸਕੂਲ ਦੀਆਂ ਵਿਦਿਆਰਥਣਾਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ ਕਵਿਸ਼ਰੀ ਇਉਂ ਪੇਸ਼ ਕਰਨ ਜਾ ਰਹੇ ਹਾਂ। ਆਣ ਕੇ ਕਚਹਿਰੀ ਫਤਿਹ ਨੇ ਬੁਲਾਂਵਦੇ, ਫਤਿਹ ਨੇ ਬੁਲਾਂਵਦੇ, ਸੁਣ ਫਤਿਹ ਵੈਰੀ ਨੇ ਜੀ ਘਬਰਾਂਵਦੇ, ਹਾਂ ਜੀ ਘਬਰਾਂਵਦੇ। ਸ਼ੀਸ਼ ਤੇਰੇ ਅੱਗੇ ਨੀ ਝੁਕਾਉਣਾ ਸੂਬਿਆ, ਹਾਂ ਝੁਕਾਉਣਾ, ਸਾਨੂੰ ਕੀ ਡਰਾਉਣਾ ਸੂਬਿਆ, ਹਾਂ ਡਰਾਉਣਾ ਸੂਬਿਆ। ਦਾਗ ਨੀ ਸਿੱਖੀ ਨੂੰ ਅਸੀਂ ਲਾਉਣਾ ਸੂਬਿਆ, ਹਾਂ ਹਾਂ ਲਾਉਣਾ ਸੂਬਿਆ।
ਕੋਈ ਚਰਖਾ ਡਾਹੁੰਦੀ ਨਾ, ਕੋਈ ਚਰਖਾ ਡਾਹੁੰਦੀ ਨਾ, ਉਹ ਜਿਹਨੂੰ ਵੇਖ ਜਾਨ ਨਿਕਲੇ, ਉਹ ਜਿਹਨੂੰ ਵੇਖ ਜਾਨ ਨਿਕਲੇ, ਉਹਨੂੰ ਯਾਦ ਵੀ ਆਉਂਦੀ ਨਾ, ਉਹ ਜਿਹਨੂੰ ਵੇਖ ਜਾਨ ਨਿਕਲੇ, ਉਹਨੂੰ ਯਾਦ ਵੀ ਆਉਂਦੀ ਨਾ। ਲੁੱਡੀ ਇੰਜ
ਨਹੀਂ ਹੋ ਸਕਦੀਆਂ ਸ਼ਬਦੋਂ ਪਰੇ ਦੀਆਂ ਗੱਲਾਂ।
ਸਾਨੂੰ ਮਾਣ ਹੈ ਸਾਡੇ ਪੰਜਾਬੀ ਗੱਭਰੂਆਂ ਤੇ ਮੁਟਿਆਰਾਂ ਤੇ, ਜੋ ਆਪ ਜੀ ਦੀ ਨਜ਼ਰ ਕਰਨ ਜਾ ਰਹੇ ਨੇ ਪੰਜਾਬੀ ਦਾ ਪ੍ਰਮੁੱਖ ਲੋਕ ਨਾਚ ਭੰਗੜਾ, ਭੰਗੜਾ, ਭੰਗੜਾ।
ਦੇਸੀ ਸ਼ਾਨ ਭੰਗੜਾ ਪੰਜਾਬ ਦਾ, ਦੇਸੀ ਸ਼ਾਨ ਭੰਗੜਾ ਪੰਜਾਬ ਦਾ, ਦੇਸੀ ਸ਼ਾਨ ਭੰਗੜਾ ਪੰਜਾਬ ਦਾ, ਦੇਸੀ ਸ਼ਾਨ ਭੰਗੜਾ ਪੰਜਾਬ ਦਾ ਹੋ।
ਮਾਰਵਲਸ, ਜਿਵੇਂ ਕਹਿੰਦੇ ਨੇ ਨਾ, ਮਜ਼ਾ ਆ ਗਿਆ। ਪਰ ਮੈਨੂੰ ਤੁਹਾਡੀਆਂ ਤਾੜੀਆਂ ਦਾ ਮਜ਼ਾ ਨਹੀਂ ਆਉਂਦਾ। ਹੁਣ ਤਾਂ ਮੇਰੀ ਟੋਨ ਵੀ ਥੱਲੇ ਜਾਣ ਲੱਗ ਗਈ, ਮੈਂ ਵੀ ਨਹੀਂ ਕਹਿੰਦੀ ਤਾੜੀਆਂ ਮਾਰ ਦਿਓ। Thank you very
Sukhdeep Singh Cheema, director, Punjab Public School.
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਾ ਫੰਕਸ਼ਨ ਕੀਤਾ ਗਿਆ? ਹੁਣ ਬੋਲ।
ਅੱਜ ਦਾ ਪੰਜਾਬ ਪਬਲਿਕ ਸਕੂਲ ਦਾ ਸਾਲਾਨਾ ਫੰਕਸ਼ਨ ਹੈ ਨੇਸੈਂਟ 2023, ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ ਤੇ ਸਾਨੂੰ ਮਾਣ ਹੈ ਸਾਡੇ ਟੀਚਰਸ ਤੇ, ਬੱਚਿਆਂ ਤੇ, ਪੇਰੈਂਟਸ ਤੇ ਕਿ ਉਹਨਾਂ ਨੇ ਇੰਨੀ ਵਧੀਆ ਸਾਡੇ ਨਾਲ ਕੋਆਪਰੇਸ਼ਨ ਕੀਤੀ ਤੇ ਬੱਚਿਆਂ ਨੇ ਬਹੁਤ ਸੋਹਣਾ ਪਰਫਾਰਮ ਕਰਕੇ ਇਹਨੂੰ ਬਹੁਤ ਵਧੀਆ ਪ੍ਰੋਗਰਾਮ ਵਿੱਚ ਉਹ ਕੀਤਾ।
ਕਿੰਨੇ ਕੁ ਜਿਹੜੇ ਆਈਟਮਾਂ ਸੀਗੀਆਂ, ਕਿੰਨੀਆਂ ਕੀਤੀਆਂ?
ਅੱਜ ਸਾਰੇ ਪ੍ਰੋਗਰਾਮ ਦੇ ਵਿੱਚ 26 ਆਈਟਮਾਂ ਸੀ। ਉਹਨਾਂ ਦੇ ਵਿੱਚ bhangra, choreography, water conservation, mobile ਤੇ ਜਿਹੜੀ ਅੱਜ ਕੱਲ੍ਹ ਸਾਰਿਆਂ ਨਾਲੋਂ ਵੱਡੀ ਬਿਮਾਰੀ ਬਣ ਚੁੱਕੀ ਹੈ, ਉਹਦੇ ਵਿੱਚ ਇਹ ਹੈ ਕਿ ਬੱਚਿਆਂ ਨੂੰ ਇਹਦੇ ਤੋਂ ਬਚਾਉਣ ਵਾਸਤੇ ਬੱਚਿਆਂ ਨੇ ਹੀ ਇਹ ਸੁਨੇਹਾ ਦਿੱਤਾ ਕਿ ਆਪਾਂ ਮੋਬਾਈਲ ਨੂੰ ਕਿਵੇਂ ਛੱਡਣਾ ਹੈ ਤੇ ਇਸ ਚੀਜ਼ ਨਾਲ ਤੇ ਬੱਚੇ ਕਿਵੇਂ ਇਸ ਚੀਜ਼ ਤੋਂ ਦੂਰ ਹੋ ਸਕਦੇ ਆ ਤੇ ਇਹ ਕਿੱਡੀ ਵੱਡੀ ਬਿਮਾਰੀ ਹੈ ਜਿਹੜੀ ਬੱਚਿਆਂ ਦੇ ਸਿਰ ਤੇ ਪਈ ਹੋਈ ਹੈ ਤੇ ਇਹਨੂੰ ਕਿਵੇਂ ਉਹਨਾਂ ਨੇ ਹਟਾਉਣਾ ਹੈ।
ਸਿਮਰਨ ਕੌਰ।
ਕੀ ਅੱਜ ਦਾ ਫੰਕਸ਼ਨ ਸੀ, ਕਿਹੜਾ ਫੰਕਸ਼ਨ ਸੀਗਾ, ਕੀ ਕੀ ਕਿੰਨੀਆਂ ਟੀਮਾਂ ਨੇ ਭਾਗ ਲਿਆ?
ਅੱਜ ਪੰਜਾਬ ਪਬਲਿਕ ਸਕੂਲ ਦਾ annual prize distribution function ਸੀਗਾ, ਜਿਹਦੇ ਵਿੱਚ ਸਾਰੀਆਂ ਕਲਾਸਿਸ ਦੇ ਬੱਚਿਆਂ ਨੇ ਭਾਗ ਲਿਆ। ਨਰਸਰੀ ਤੋਂ ਲੈ ਕੇ 9th class ਤੱਕ ਦੇ ਬੱਚਿਆਂ ਨੇ ਭਾਗ ਲਿਆ। ਇਹਦੇ ਵਿੱਚ ਅਸੀਂ ਹਰ ਸਟੇਟ ਦੇ ਕਲਚਰ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੁਛ ਆਈਟਮਸ ਜਿਹੜੀਆਂ ਸਾਡੀਆਂ ਉਹਨਾਂ ਨੂੰ ਵਿੱਚ ਫਿਲਮਾਇਆ ਗਿਆ, ਜਿਹਦੇ ਵਿੱਚ ਜ਼ਰੂਰਤ ਸੀ, ਅੱਜ ਸਮੇਂ ਦੀ ਮੰਗ ਹੈਗੀ ਆ, ਜਿਸ ਤਰ੍ਹਾਂ ਪਾਣੀ ਦੀ ਬਚਤ ਕਰਨਾ ਜਾਂ ਬੱਚਿਆਂ ਦੇ ਵਿੱਚ ਜੋ ਮੋਬਾਈਲ ਫੋਨ ਦਾ ਜਿਹੜਾ ਹੈਗੀ ਵਰਤੋਂ ਬਹੁਤ ਵੱਧ ਗਈ ਹੈ, ਉਹਨਾਂ ਨੂੰ ਅਸੀਂ ਮੇਨ ਫੋਕਸ ਕੀਤਾ ਹੈ ਅੱਜ ਦੇ ਫੰਕਸ਼ਨ ਦੇ ਵਿੱਚ, ਜਾਂ ਪੰਜਾਬ ਦੇ ਕਲਚਰ ਨੂੰ ਬਹੁਤ ਅਸੀਂ ਫੋਕਸ ਕੀਤਾ ਹੈ ਅੱਜ ਦੇ ਫੰਕਸ਼ਨ ਦੇ ਵਿੱਚ।
ਕਿੰਨੇ ਕੁ ਜਿਹੜੇ ਬੱਚੇ ਸੀਗੇ, ਇਹਨਾਂ ਨੇ ਭਾਗ ਲਿਆ ਤੇ ਸਾਰੇ ਆਪਣੇ school ਦੇ ਬੱਚੇ ਸੀ?
ਸਾਰੇ ਸਾਡੇ school ਦੇ ਹੀ ਬੱਚੇ ਸੀ। ਤਕਰੀਬਨ 350 ਬੱਚੇ ਨੇ ਅੱਜ ਦੇ ਫੰਕਸ਼ਨ ਦੇ ਵਿੱਚ ਭਾਗ ਲਿਆ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਅੱਜ ਦੇ ਇਸ ਮੋਟੀਵੇਸ਼ਨਲ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਦੇ ਨਾਲ ਸਟੇਜ ਤੇ ਆ ਕੇ ਬੱਚੇ ਦਾ ਕੌਨਫੀਡੈਂਸ ਲੈਵਲ ਬਹੁਤ ਵੱਧਦਾ ਹੈ, ਬੱਚੇ ਨੂੰ ਮੋਟੀਵੇਸ਼ਨ ਮਿਲਦੀ ਹੈ, ਬੱਚੇ ਅੱਗੇ ਤੋਂ ਹੋਰ ਮਿਹਨਤ ਕਰਨ ਦੀ ਕੋਸ਼ਿਸ਼ ਕਰਦੇ ਆ, ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਅਗਰ ਬੱਚੇ ਨੂੰ ਐਵੇਂ ਦਾ ਪਲੇਟਫਾਰਮ ਮਿਲੇ।
ਸਰ, ਮੇਰਾ ਨਾਮ ਨਵਰੂਪ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਫੰਕਸ਼ਨ ਕਿਸ
ਅੱਜ ਸਾਡੇ school ਨੇ, ਪੰਜਾਬ ਪਬਲਿਕ ਸਕੂਲ ਨੇ ਐਨੂਅਲ ਸੈਲੀਬ੍ਰੇਸ਼ਨਸ ਕੀਤੀਆਂ ਨੇ ਐਨ ਐਸੈਂਟ 2023, ਜਿਹਨੂੰ 4 ਸਾਲ ਬਾਅਦ ਇੱਕ ਲੰਬੇ ਪੈਂਡੇ ਤੋਂ ਬਾਅਦ ਕਵਰ ਅਪ ਕੀਤਾ ਗਿਆ ਆਫਟਰ ਕੋਵਿਡ। ਸੋ ਬੜਾ ਮਾਣ ਮਹਿਸੂਸ ਹੁੰਦਾ ਹੈ ਵੀ ਅਸੀਂ ਪੰਜਾਬ ਪਬਲਿਕ ਸਕੂਲ ਦਾ ਇੱਕ ਹਿੱਸਾ ਤੇ ਇਹ ਸਾਰੀ ਜਿਹੜੀ ਇਵੈਂਟ ਹੈ, that is organized under the kind consideration of our management. ਉਹਨਾਂ ਨੇ ਸਾਨੂੰ ਬੜੀ ਹੱਲਾਸ਼ੇਰੀ ਦਿੱਤੀ ਤੇ ਸਾਰੇ ਕੋਚਿਸ, ਸਾਰੇ ਟੀਚਰਸ ਨੇ ਸਿਰਫ 15 ਦਿਨਾਂ 'ਚ ਬੱਚਿਆਂ ਨੂੰ ਤਿਆਰੀ ਕਰਾਈ ਹੈ ਤੇ ਇਸ ਇਵੈਂਟ ਨੂੰ ਸਟੇਜ ਪਰਫਾਰਮੈਂਸ ਲਈ ਰੈਡੀ ਕੀਤਾ ਹੈ। ਸੋ ਮੈਂ ਬੜੀ ਧੰਨਵਾਦੀ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਇਸ ਰੰਗਾ ਰੰਗ ਪ੍ਰੋਗਰਾਮ ਨੂੰ ਅਸੀਂ ਐਂਡ ਤੱਕ ਲੈ ਕੇ ਗਏ ਹਾਂ ਤੇ ਗ੍ਰੈਂਡ ਫਿਨਾਲੇ ਦੇ ਨਾਲ ਇਹਨੂੰ ਨੇਪਰੇ ਚੜਾਇਆ ਤੇ ਬਹੁਤ ਬਹੁਤ ਵਧੀਆ ਹੋਇਆ ਜੋ ਹੋਇਆ ਤੇ ਮੈਨੂੰ ਬਹੁਤ ਮਾਣ ਹੈ ਕਿ ਮੈਂ ਇਸ ਵਿੰਗ ਦੀ, ਇਸ ਇੰਸਟੀਟਿਊਸ਼ਨ ਦੀ ਇੱਕ ਹਿੱਸਾ ਹਾਂ। Thank you.
ਕਿੰਨੀਆਂ ਕੁ ਆਈਟਮਾਂ ਜਿਹੜੀਆਂ ਪਾਰਟੀਸਪੇਟ ਹੋਈਆਂ?
ਸਰ, 18 ਆਈਟਮਾਂ ਸੀਗੀਆਂ ਟੋਟਲ ਤੇ ਬਾਕੀ prize distribution ਸੀ ਜਿਹੜਾ ਅਸੀਂ 2019 ਤੇ 20 ਦਾ ਕੀਤਾ ਤੇ 22 ਤੇ 23 ਦਾ ਕੀਤਾ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਸਰਟੀਫਿਕੇਟਸ ਤੇ ਹੈਂਡ ਓਵਰ ਕੀਤੀਆਂ ਤੇ ਬਾਕੀ ਸਾਡੇ ਬੱਚਿਆਂ ਨੇ ਫੈਪ ਦੇ ਵਿੱਚ ਪਾਰਟੀਸਿਪੇਟ ਕੀਤਾ ਸੀ। ਚੰਡੀਗੜ੍ਹ ਯੂਨੀਵਰਸਿਟੀ 'ਚ ਜਿਹੜੇ ਹੈਲਡ ਹੋਏ ਸੀਗੇ, ਉੱਥੇ ਸਾਨੂੰ ਤੀਸਰੀ ਪੋਜੀਸ਼ਨ ਮਿਲੀ ਸੀ। ਸਾਡੇ ਬੱਚੇ ਡਿਸਟ੍ਰਿਕਟ ਲੈਵਲ ਤੇ ਸ਼ਬਦ ਗਾਇਨ 'ਚ ਗਏ ਸੀ, ਉਹਨਾਂ ਲਈ ਅਸੀਂ ਟਰੋਫੀਜ਼ ਉਹਨਾਂ ਨੂੰ ਉੱਥੋਂ ਮਿਲੀਆਂ ਸੀ, ਉਹ ਹੈਂਡ ਓਵਰ ਕੀਤੀਆਂ। ਅਵਾਰਡ ਆਫ ਆਨਰ ਦਿੱਤਾ। ਸਾਡੇ ਚੀਫ ਗੈਸਟ ਡਾਕਟਰ ਤਾਰਾ ਸਿੰਘ ਜੀ ਜਿਹੜੇ ਆਏ ਸੀ, ਬੜੀ ਮਾਣਯੋਗ ਸ਼ਖਸੀਅਤ ਨੇ ਉਹ ਧਨੌਲੇ ਦੀ, ਉਹਨਾਂ ਨੇ ਵੀ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾਏ ਨੇ। ਸੋ ਮੈਂ ਸਭ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਇਸ ਇਵੈਂਟ ਨੂੰ ਸਕਸੈਸਫੁਲ ਕਰਨ ਦੇ ਵਿੱਚ ਬਹੁਤ ਯੋਗਦਾਨ ਪਾਇਆ। Thank you.